ਲੈ ਵੀ ਰਾਜੇ ਭਾ, तुमने बुलाया और हम चले आए, जान हथेली पे ले आए। ਕੀ ਹਾਲ ਚਾਲ ਹੈ ਭਾਜੀ?
ਸਤਿ ਸ਼੍ਰੀ ਅਕਾਲ ਭਾਜੀ।
ਓ ਆ ਦੇਖ, ਮੈਂ ਇਹ ਕਮਾਲ ਹੈ, ਤੂੰ ਵੀ ਨਾ ਆਪਣਾ ਰਾਜੇ ਦੇਵ ਕੋਟ ਕਿੱਲਾ ਰੱਖ ਲੈ। ਹੋਰ ਸੁਣਾ ਮੋਤੀ, ਤੂੰ ਕਿਸੇ ਮਰਜ਼ੀ ਪਾਰਟੀ 'ਚ ਹੋਵੇਂ, ਸਾਡਾ ਛੋਟਾ ਭਾਈ ਹੈ। ਓਏ ਰਾਜੇ ਭਾ, ਤੂੰ ਬੜੀ ਸਹੀ ਥਾਂ ਤੇ ਬੈਠਾ, ਇਹ ਆਵਾਜ਼ ਯੂ ਅੰਮ੍ਰਿਤਸਰ ਦੀ। ਮੈਂ ਐ ਨਬਜ ਨੂੰ ਐ ਫੜੋ, ਐ ਟੁਇੰਗ ਟੁਇੰਗ ਦੱਸਦੀ ਐ ਵੀ ਕਿਹੜਾ ਸਾਲਾ ਚੋਰ ਹੈ, ਕਿਹੜਾ ਸਹੀ ਹੈ। ਉਹ ਮੇਰੇ ਨਿੱਕੂ ਲਈ ਵੀ ਦੁਆ ਕਰਨੀ ਹੈ ਉਹਦੀ, ਅਭਿਸ਼ੇਕ। ਪਾਕਿਸਤਾਨ ਨਾਲ ਮੈਚ ਆਵੇ ਨਾ ਤੇ ਖੱਬੂ ਚੱਲੇ ਫਿਰ ਤਾੜ ਤਾੜ ਕਰ, ਹੈ ਕਿ ਨਹੀਂ? ਖੱਬੇ ਪਾਸੇ ਵੱਜੇ ਦਾੜ ਦਾੜ ਕਰਦੇ, ਠੀਕ ਹੈ ਕਿ ਨਹੀਂ? ਰਾਜੇ ਭਾ ਦੇਖ, ਇਹ ਇਸ ਬੰਦੇ ਦੀ ਖਾਸੀਅਤ ਹੈ। ਮੈਂ ਅੱਜ ਸਾਰੀ ਦੁਨੀਆ ਦੇ ਵਿੱਚ ਸਾਹਮਣੇ ਖੜ ਕੇ ਕਹਿਣਾ, ਇਹ ਆਪਣੇ ਪੁੱਤਰ ਨੂੰ ਦੇਖੋ, ਜਾਂ ਤੇ ਬੰਦਾ ਨਾ ਆਪਦੇ ਆਪ ਨੂੰ ਹੀਰੋ ਬਣਾ ਲੇ, ਸਾਰਾ ਸਮਾਜ, ਉਹ ਰੱਬ ਦੀ ਕਿਰਪਾ ਹੁੰਦੀ ਹੈ। ਜੇ ਨਾ ਬਣਾ ਸਕੇ, ਕਹਿੰਦੇ ਔਲਾਦ ਨੂੰ ਬਣਾ। ਇਹਨੇ ਆਪਣੀ ਔਲਾਦ ਆਪਣੇ ਨਾਲੋਂ ਲੱਖਾਂ ਗੁਣਾ ਵੱਡੀ ਕਰ, ਇਹਦੇ 'ਚ ਇਹ ਵੱਡਾ ਹੋ ਗਿਆ। ਬੋਲੇ ਸੋ ਨਿਹਾਲ। ਆ ਸੈਲਫੀ। ਇੰਨੀਆਂ ਤਾਂ ਹੇਮਾ ਮਾਲਿਨੀ ਨਹੀਂ ਖਿਚਾਈਆਂ ਜਿੰਨੀਆਂ ਮੈਂ ਖਿਚਾ ਲਈਆਂ। ਦੇਖੋ, ਕ੍ਰਿਕਟ ਬਥੇਰੇ ਖੇਡਦੇ ਆ, ਪਰ ਜਿਹੜਾ ਖਿੱਚ ਹੈ ਨਾ, ਆਕਰਸ਼ਣ ਹੈ, ਉਹ ਅਭਿਸ਼ੇਕ 'ਚ ਹੈ। ਮੈਂ ਉਹਨੂੰ ਨੰਗੇ ਪੈਰੀ DTC ਦੀ ਬੱਸ 'ਚ ਬੈਠ ਕੇ 100 ਮੀਲ ਦੂਰ ਜਾ ਕੇ ਦੇਖਿਆ। ਇੰਨਾ ਇੰਨਾ ਵਧੀਆ ਖੇਡਦਾ। ਔਰ ਉਹਦਾ ਸਾਰੇ ਦਾ ਕ੍ਰੈਡਿਟ
ਇਹ ਬਲੈਸਿੰਗ ਹੁੰਦੀ ਹੈ ਇਸ ਬੰਦੇ ਨੂੰ।
ਸਾਰੇ ਦਾ, ਸਾਰੇ ਦਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ।
ਜਦੋਂ ਇੱਥੇ ਹੋਵੋ, ਜਦੋਂ ਇੱਥੇ ਹੋਵੋ, ਸਾਡੇ ਕੋਲ ਆਉਂਦੇ ਰਿਹਾ ਕਰੋ।
ਮੈਂ ਨੂੰ ਦੇਖਣਾ।
ਜਦੋਂ ਇੱਥੇ ਹੋਵੋ, ਸਾਡੇ ਕੋਲ ਆਉਂਦੇ ਰਿਹਾ ਕਰੋ।
ਤੁਸੀਂ ਇੱਕ ਵਾਰ ਹੱਥ ਰੱਖਿਆ ਕਰੋ, ਬ੍ਰੇਕ ਠਾਹ ਵੱਜੇਗੀ। ਤੁਸੀਂ ਐਂ ਦੇਖਦੇ ਰਹਿਣਾ, ਮੈਂ ਵੀ ਐਂ ਦੇਖਦਾ ਰਹਿਣਾ। ਆਓ ਜੀ, ਆਓ। ਫੋਟੋ ਖਿੱਚਣੀ ਹੈ? ਫੋਟੋ ਖਿੱਚਣੀ ਹੈ? ਆ ਫੋਟੋ ਖਿੱਚਦੇ ਯਾਰ ਮੈਡਮ ਦੀ। ਕੀ ਹਾਲ ਚਾਲ ਨੇ? ਲਓ, ਫੋਟੋ ਖਿੱਚ ਬਈ, ਮੈਡਮ ਦੀ ਫੋਟੋ ਖਿੱਚ। ਲੈ ਖਿੱਚ।
ਸੋਢੀ ਸਾਹਿਬ, ਇੱਕ ਮੇਰੀ ਵੀ।
ਆ ਰਾਜੇ।
ਮੈਂ
ਰਾਜੇ।
ਪਹਿਲਾਂ ਇਹਨਾਂ ਦੀ।
ਲੈ ਵੀ ਰਾਜੇ ਭਾ, तुमने बुलाया और हम चले आए, जान हथेली पे ले आए। ਕੀ ਹਾਲ ਚਾਲ ਹੈ ਭਾਜੀ?
ਸਤਿ ਸ਼੍ਰੀ ਅਕਾਲ ਭਾਜੀ।
ਓ ਆ ਦੇਖ, ਮੈਂ ਇਹ ਕਮਾਲ ਹੈ, ਤੂੰ ਵੀ ਨਾ ਆਪਣਾ ਰਾਜੇ ਦੇਵ ਕੋਟ ਕਿੱਲਾ ਰੱਖ ਲੈ। ਹੋਰ ਸੁਣਾ ਮੋਤੀ, ਤੂੰ ਕਿਸੇ ਮਰਜ਼ੀ ਪਾਰਟੀ 'ਚ ਹੋਵੇਂ, ਸਾਡਾ ਛੋਟਾ ਭਾਈ ਹੈ। ਰਾਜੇ ਭਾ, ਤੂੰ ਬੜੀ ਸਹੀ ਥਾਂ ਤੇ ਬੈਠਾ, ਇਹ ਆਵਾਜ਼ ਯੂ ਅੰਮ੍ਰਿਤਸਰ ਦੀ। ਮੈਂ ਐ ਨਬਜ ਨੂੰ ਐ ਫੜੋ, ਐ ਟੁਇੰਗ ਟੁਇੰਗ ਦੱਸਦੀ ਐ ਵੀ ਕਿਹੜਾ ਸਾਲਾ ਚੋਰ ਹੈ, ਕਿਹੜਾ ਸਹੀ ਹੈ। ਉਹ ਮੇਰੇ ਨਿੱਕੂ ਲਈ ਵੀ ਦੁਆ ਕਰਨੀ ਹੈ ਉਹਦੀ, ਅਭਿਸ਼ੇਕ।
ਪਾਕਿਸਤਾਨ ਨਾਲ ਮੈਚ ਆਵੇ ਨਾ ਤੇ ਖੱਬੂ ਚੱਲੇ ਫਿਰ ਤਾੜ ਤਾੜ ਕਰ ਹੈ ਕਿ ਨਹੀਂ? ਖੱਬੇ ਪਾਸੇ ਵੱਜੇ ਦਾੜ ਦਾੜ ਕਰਦੇ, ਠੀਕ ਹੈ ਕਿ ਨਹੀਂ? ਰਾਜੇ ਪਾ ਦੇਖ, ਇਹ ਇਸ ਬੰਦੇ ਦੀ ਖਾਸੀਅਤ ਹੈ। ਮੈਂ ਅੱਜ ਸਾਰੀ ਦੁਨੀਆ ਦੇ ਵਿੱਚ ਸਾਹਮਣੇ ਖੜ ਕੇ ਕਹਿਣਾ, ਇਹ ਆਪਣੇ ਪੁੱਤਰ ਨੂੰ ਦੇਖੋ, ਜਾਂ ਤੇ ਬੰਦਾ ਨਾ ਆਪਦੇ ਆਪ ਨੂੰ ਹੀਰੋ ਬਣਾ ਲੇ, ਸਾਰਾ ਸਮਾਜ, ਉਹ ਰੱਬ ਦੀ ਕਿਰਪਾ ਹੁੰਦੀ ਹੈ। ਜੇ ਨਾ ਬਣਾ ਸਕੇ, ਕਹਿੰਦੇ ਔਲਾਦ ਨੂੰ ਬਣਾ। ਇਹਨੇ ਆਪਣੀ ਔਲਾਦ ਆਪਣੇ ਨਾਲੋਂ ਲੱਖਾਂ ਗੁਣਾ ਵੱਡੀ ਕਰ, ਇਹਦੇ 'ਚ ਇਹ ਵੱਡਾ ਹੋ ਗਿਆ। ਬੋਲੇ ਸੋ ਨਿਹਾਲ। ਆ ਸੈਲਫੀ। ਇੰਨੀਆਂ ਤਾਂ ਹੇਮਾ ਮਾਲਿਨੀ ਨਹੀਂ ਖਿਚਾਈਆਂ ਜਿੰਨੀਆਂ ਮੈਂ ਖਿਚਾ ਲਈਆਂ। ਦੇਖੋ, ਕ੍ਰਿਕਟ ਬਥੇਰੇ ਖੇਡਦੇ ਆ, ਪਰ ਜਿਹੜਾ ਖਿੱਚ ਹੈ ਨਾ, ਆਕਰਸ਼ਣ ਹੈ, ਉਹ ਅਭਿਸ਼ੇਕ 'ਚ ਹੈ। ਮੈਂ ਉਹਨੂੰ ਨੰਗੇ ਪੈਰੀ ਡੀਟੀਸੀ ਦੀ ਬੱਸ 'ਚ ਬੈਠ ਕੇ 100 ਮੀਲ ਦੂਰ ਜਾ ਕੇ ਦੇਖਿਆ। ਇੰਨਾ ਇੰਨਾ ਵਧੀਆ ਹੈ। ਔਰ ਉਹਦਾ ਸਾਰੇ ਦਾ ਕ੍ਰੈਡਿਟ
ਇਹ ਬਲੈਸਿੰਗ ਹੁੰਦੀ ਹੈ ਇਸ ਬੰਦੇ ਦੀ।
ਸਾਰੇ ਦਾ, ਸਾਰੇ ਦਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ।
ਜਦੋਂ ਇੱਥੇ ਹੋਵੋ, ਜਦੋਂ ਇੱਥੇ ਹੋਵੋ, ਸਾਡੇ ਕੋਲ ਆਉਂਦੇ ਰਿਹਾ ਕਰੋ।
ਮੈਂ ਹੀ ਮੂੰਹ ਦੇਖਣਾ।
ਜਦੋਂ ਇੱਥੇ ਹੋਵੋ, ਸਾਡੇ ਕੋਲ ਆਉਂਦੇ ਰਿਹਾ ਕਰੋ।
ਤੁਸੀਂ ਇੱਕ ਵਾਰ ਹੱਥ ਰੱਖਿਆ ਕਰੋ, ਬ੍ਰੇਕ ਠਾਹ ਵੱਜੇਗੀ। ਤੁਸੀਂ ਐਂ ਦੇਖਦੇ ਰਹਿਣਾ, ਮੈਂ ਵੀ ਐਂ ਦੇਖਦਾ ਰਹਿਣਾ। ਆਓ ਜੀ, ਆਓ। ਫੋਟੋ ਖਿੱਚਣੀ ਹੈ? ਫੋਟੋ ਖਿੱਚਣੀ ਹੈ? ਆ ਫੋਟੋ ਖਿੱਚਦੇ ਯਾਰ ਮੈਡਮ ਦੀ। ਕੀ ਹਾਲ ਚਾਲ ਹੈ? ਫੋਟੋ ਖਿੱਚ ਬਈ, ਮੈਡਮ ਦੀ ਫੋਟੋ ਖਿੱਚ। ਲੈ ਖਿੱਚ।
ਸੋਢੀ ਸਾਹਿਬ, ਇੱਕ ਮੇਰੀ ਵੀ।
ਆ ਰਾਜੇ।
ਮੈਂ
ਰਾਜਪਾਲ।
ਪਹਿਲਾਂ ਇਹਨਾਂ ਦੇ।